ਪੁਰਤਗਾਲ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦਾ ਵਿਵਾਦ ਚੱਲ ਰਿਹਾ ਆ, ਉੱਥੋਂ ਦੇ ਪ੍ਰਧਾਨ ਦੇ ਨਾਲ ਮੇਰੀ ਗੱਲਬਾਤ ਹੋਈ ਆ, ਸਤਨਾਮ ਸਿੰਘ ਦੇ ਨਾਲ। ਉਹਨਾਂ ਦਾ ਵੀ ਪੱਖ ਸਾਰੇ ਜਾਣੇ ਜ਼ਰੂਰ ਸੁਣਿਓ। ਉਹਨਾਂ ਨੇ ਗ੍ਰੰਥੀ ਸਿੰਘ ਦੇ ਉੱਪਰ ਇਲਜ਼ਾਮ ਲਾਏ ਨੇ ਕਿ ਉਹਨਾਂ ਨੇ ਦੋ ਕੁੜੀਆਂ ਦੇ ਨਾਲ ਛੇੜਛਾੜ ਕੀਤੀ ਆ ਤੇ ਕ੍ਰਿਸਚਨ ਧਰਮ ਦਾ ਜਿਹੜਾ ਕਿ ਪ੍ਰਚਾਰ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ ਸੀ, ਜਿਸ ਦੀ ਵਜ੍ਹਾ ਕਰਕੇ ਉਹਨਾਂ ਨੇ ਗ੍ਰੰਥੀ ਸਿੰਘ ਨੂੰ ਜਵਾਬ ਦਿੱਤਾ। ਉਸ ਤੋਂ ਬਾਅਦ ਗ੍ਰੰਥੀ ਸਿੰਘ ਵੱਲੋਂ ਵੀਡੀਓ ਬਣਾਈ ਗਈ ਹੈ, ਪ੍ਰਧਾਨ ਦੇ ਉੱਪਰ ਇਲਜ਼ਾਮ ਲਾਏ ਗਏ ਨੇ। ਫੈਸਲਾ ਤੁਸੀਂ ਕਰਨਾ ਹੈ ਕੌਣ ਗਲਤ ਆ, ਕੌਣ ਸਹੀ ਆ। ਮੇਰਾ ਕੰਮ ਸੀ ਤੁਹਾਡੇ ਸਾਹਮਣੇ ਪੱਖ ਲੈ ਕੇ ਆਉਣਾ। ਸਤਨਾਮ ਸਿੰਘ ਮੇਰੇ ਨਾਲ ਕਾਲ ਦੇ ਵਿੱਚ ਨੇ। ਸਤਨਾਮ ਸਿੰਘ ਜੀ, ਜੋ ਵੀ ਤੁਹਾਡੇ ਨਾਲ ਮੈਂ ਗੱਲਬਾਤ ਕਰੂੰਗਾ ਇਹਨੂੰ ਮੈਂ ਰਿਕਾਰਡ ਕਰ ਰਿਹਾ ਤੇ ਇਸ ਨੂੰ ਜਿਹੜਾ ਕਿ ਮੈਂ ਸੋਸ਼ਲ ਮੀਡੀਆ ਦੇ ਉੱਪਰ ਪਾਉਂਗਾ, ਲੋਕਾਂ ਸਾਹਮਣੇ ਤੁਹਾਡਾ ਜਿਹੜਾ ਕਿ ਪੱਖ ਰੱਖਿਆ ਜਾਣਾ ਆ ਜੋ ਵੀ ਗੱਲਾਂ ਬਾਤਾਂ ਨੇ। ਪਹਿਲੀ ਗੱਲ ਤੇ ਇਹ ਦੱਸੋ ਕਿ ਜੀ ਜਿਹੜਾ ਪੋਰਤੋ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਵਿਵਾਦ ਜਿਹੜਾ ਬਣਿਆ ਹੋਇਆ ਆ, ਉਹਦੀ ਸੱਚਾਈ ਕੀ ਹੈ? ਗ੍ਰੰਥੀ ਸਿੰਘ ਦੀਆਂ ਵੀਡੀਓ ਤੁਹਾਡੇ ਜਿਹੜਾ ਖਿਲਾਫ ਪਾਈਆਂ ਗਈਆਂ ਨੇ, ਤੁਹਾਡੇ ਤੇ ਇਲਜ਼ਾਮ ਲਗਾਏ ਗਏ ਨੇ, ਤੁਸੀਂ ਆਪਣਾ ਪੱਖ ਜ਼ਰੂਰ ਰੱਖੋ।
ਹਾਂਜੀ ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸਾਹਿਬ ਜੀ, ਜਿਹੜਾ ਵਿਵਾਦ ਛਿੜਿਆ ਹੋਇਆ ਤਾਂ ਹਫ਼ਤਾ ਹੀ ਡੇਢ ਹੋ ਚੱਲਿਆ ਮੇਰੇ ਹਿਸਾਬ ਨਾਲ। ਇਹ ਸਾਰੀ ਬਾਬੇ ਨੂੰ ਜਦੋਂ ਆਪਾਂ ਇੱਥੇ ਰੱਖਿਆ ਸੀ, ਉਹਨੂੰ ਕਨੈਕਟ ਕਰਕੇ ਰੱਖਿਆ ਆਪਾਂ ਜਿੰਨੇ ਜਦੋਂ ਰੱਖਿਆ ਇਹਨੂੰ, ਤੇ ਸਿਰਫ ਆਹ 2-3 ਮਹੀਨਿਆਂ ਤੋਂ ਇਹਨੂੰ ਆਪਾਂ ਇਗਨੋਰ ਕਰਨ ਡਏ ਆ ਬਈ ਤੂੰ ਜਿਹੜੇ ਮਾੜੇ ਕੰਮ ਕਰਨਾ ਪਿਆ ਇਹ ਨਾ ਕਰ। ਤੇ ਫਿਰ
ਮਾੜੇ ਕੰਮ ਕੀ ਕੀਤੇ ਬਾਬੇ ਨੇ?
ਇਹ ਮੁੜ ਕੇ 2023 ਚ ਇੱਕ ਇਹਨੇ ਹਰਕਤ ਕੀਤੀ ਕੁੜੀ ਨਾਲ, ਠੀਕ ਹੈ ਜੀ। ਉਦੋਂ ਵੀ ਇਹਨੇ ਮਾਫੀ ਮੰਗ ਕੇ ਆਪਣਾ ਖਹਿੜਾ ਛਡਾ ਲਿਆ। ਉਦੋਂ ਮੈਂ ਉਸ ਟਾਈਮ ਤੇ ਇੰਡੀਆ ਸੀ। ਫਿਰ ਜਦੋਂ ਮੈਂ ਆਇਆ ਤੇ ਮੁੜ ਕੇ ਮੇਰੇ ਪੈਰੀ ਪਈ ਜਾਵੇ ਕਿ ਹਾਂ ਵੀ ਮੈਨੂੰ ਹੁਣ ਰੱਖ ਲਓ, ਮੈਂ ਅੱਗੇ ਤੋਂ ਹਰਕਤ ਨਹੀਂ ਕਰਦਾ। ਫਿਰ ਇਹਨੇ ਇੱਕ ਹੋਰ ਕੁੜੀ ਆਪਣੇ ਇੱਥੇ ਪੋਰਤੋ ਦੀ, ਉਹਦੇ ਨਾਲ ਵੀ ਇਦਾਂ ਫੋਨ ਇਹ ਧਮਕੀਆਂ ਦਵਾਉਂਦੇ ਫੋਨ ਦੇ ਉੱਤੇ, ਉਹ ਕੁੜੀਆਂ ਦੇ ਗਲਤ ਵੀਡੀਓ ਬਣਵਾਉਂਦਾ ਸੀ ਇਹ ਬੰਦਾ ਜਦੋਂ ਵੀ ਕਰਦਾ ਕੰਮ ਇਦਾਂ ਦੇ। ਤੇ ਫਿਰ ਇਹਨੂੰ ਆਪਾਂ ਇਗਨੋਰ ਕੀਤਾ, ਫਿਰ ਇਹਨੂੰ ਸਮਝਾਇਆ ਜਾ ਕੇ ਹਾਂ ਵੀ ਬੰਦਾ ਬਣ ਜਾ, ਬੰਦਾ ਨਹੀਂ ਬਣਿਆ ਹੈਗਾ ਬੰਦਾ। ਇਹਨੂੰ ਫਿਰ ਜਦੋਂ ਕੱਢਿਆ, ਇਹ ਕੱਢਣ ਤੋਂ ਬਾਅਦ ਆ ਜਿਹੜਾ ਵਿਵਾਦ ਸ਼ੁਰੂ ਹੋਇਆ, ਇਹ ਕਿ ਮੈਨੂੰ ਤੂੰ ਕੱਢਿਆ ਤੂੰ ਹੈ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਸੰਨ 2023 ਦੇ ਵਿੱਚ ਤੁਸੀਂ ਗ੍ਰੰਥੀ ਸਿੰਘ ਨੇ ਇੱਕ ਲੜਕੀ ਦੇ ਨਾਲ ਗਲਤ ਹਰਕਤ ਕੀਤੀ ਸੀ, ਹੈ ਨਾ?
ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਫਿਰ ਇੱਕ ਲੜਕੀ ਦੇ ਨਾਲ ਗਲਤ ਹਰਕਤ ਕੀਤੀ ਆ, ਇਹੀ ਤੁਹਾਡੇ ਇਲਜ਼ਾਮ ਨੇ ਉਹਨਾਂ ਦੇ ਉੱਪਰ?
ਜੀ ਹਾਂਜੀ ਹਾਂਜੀ।
ਕੀ ਇਸ ਗੱਲ ਦਾ ਸੰਗਤ ਨੂੰ ਪਤਾ ਆ ਕਿ ਵੀ ਲੜਕੀ ਦੇ ਇਲਜ਼ਾਮ ਲੱਗੇ ਹੋਏ ਨੇ ਬਾਬੇ ਦੇ ਉੱਪਰ?
ਇਹ ਹਾਂਜੀ, ਸੰਗਤ ਨੂੰ ਪਤਾ ਖੁਦ ਜੀ, ਲੱਗੇ ਹੋਏ ਨੇ ਇਲਜ਼ਾਮ, ਸੰਗਤ ਨੂੰ ਪਤਾ ਸਾਰਾ।
ਸੰਗਤ ਦੇ ਵਿੱਚ ਬਹਿ ਕੇ ਮਾਫੀ ਮੰਗੀ ਸੀਗੀ ਗ੍ਰੰਥੀ ਸਿੰਘ ਨੇ ਜਾਂ ਕਿੱਦਾਂ ਤੁਹਾਡੇ ਤੋਂ ਇਕੱਲਿਆਂ ਤੋਂ ਮੰਗੀ ਸੀ?
ਹਾਂਜੀ, ਸੰਗਤ 'ਚ ਬਹਿ ਕੇ ਮਾਫੀ ਮੰਗੀ ਸੀ ਜੀ।
ਠੀਕ ਹੈ ਜੀ।
ਤੇ ਮੁੜ ਕੇ ਫਿਰ ਇਹ ਬਾਈਬਲਾਂ ਦਾ ਕੰਮ ਜਿਹੜਾ ਇਹਨੇ ਦੂਜਾ ਦੋ ਧਰਮਾਂ ਨਾਲ ਜੋੜਦਾ ਸੀ ਇਹ ਬੰਦਾ, ਮੈਂ ਉਹ ਵੀ ਇਹਨੂੰ ਸਮਝਾਇਆ ਫਿਰ।
ਦੋ ਧਰਮਾਂ ਦੇ ਨਾਲ ਕਿਵੇਂ ਬਾਈਬਲ ਦਾ ਕਿਵੇਂ ਗੱਲ ਸਮਝ ਨਹੀਂ ਲੱਗੀ ਉਹ।
ਤੇ ਇਹ ਆਪਣਾ ਮਿਸ਼ਰੀ ਧਰਮ ਨਾਲ ਜੋੜਦਾ ਸੀ, ਮਤਲਬ ਕਿ ਬਾਈਬਲਾਂ ਨਾਲ ਪ੍ਰਚਾਰ ਦੂਸਰੇ ਧਰਮ ਦਾ ਵੀ ਕਰਨਾ ਇਹਨੇ, ਕ੍ਰਿਸਚਨ ਦਾ ਪ੍ਰਚਾਰ। ਇਹਦੇ ਕੋਲ ਆਉਂਦੇ ਸੀ ਦੂਜੇ ਪਾਦਰੀ ਵੀ ਆਉਂਦੇ ਸੀ ਜਿਹੜੇ ਚਰਚ ਵਾਲੇ। ਇਹਨੂੰ ਫਿਰ ਅੰਦਰੋਂ ਵੀਡੀਓ ਵੀ ਇਹਨੇ ਬਣਾਈਆਂ, ਵੀਡੀਓ ਵੀ ਪਵਾਈਆਂ ਸਗੋਂ ਨੈੱਟ ਦੇ ਉੱਤੇ। ਤੇ ਮੁੜ ਕੇ ਉਹਨਾਂ ਨੇ ਸਾਡੇ ਗੁਰੂ ਘਰ ਨੂੰ ਮਾੜਾ ਬੋਲਿਆ ਤੇ ਆਹ ਕਹਿੰਦੇ ਸਾਡਾ ਧਰਮ ਠੀਕ ਏ। ਤੇ ਉਦੋਂ ਇਹ ਬੰਦਾ ਕੋਲ ਖੜ ਕੇ ਵੀਡੀਓ ਬਣਾਈ ਇਹਨੇ ਬਾਬਾ ਜੀ ਨੇ।
ਇਹੀ ਗ੍ਰੰਥੀ ਸਿੰਘ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਹੀ ਕ੍ਰਿਸਚਨ ਧਰਮ ਦਾ ਪ੍ਰਚਾਰ ਕਰਦਾ ਸੀਗਾ, ਇਹੀ ਕਹਿਣ ਦਾ ਮਤਲਬ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਤੁਸੀਂ ਐਡਾ ਵੱਡਾ ਇਲਜ਼ਾਮ ਲਗਾ ਰਹੇ ਹੋ?
ਹਾਂਜੀ, ਗੁਰਦੁਆਰਾ ਸਾਹਿਬ ਬਾਈਬਲਾਂ ਪਈਆਂ ਨੇ ਤੇ ਉਹਦੀ ਹੱਥਾਂ ਦੀ ਚਿੱਠੀਆਂ ਵੀ ਲਿਖੀਆਂ।
ਰਿਕਾਰਡਿੰਗਾਂ ਹੈਗੀਆਂ ਤੁਹਾਡੇ ਕੋਲ ਕੋਈ, ਜੋ ਵੀ ਉੱਥੇ ਪਾਦਰੀ ਆਏ ਕੀਤੇ ਨੇ, ਪ੍ਰਾਰਥਨਾ ਕੀਤੀ ਜਾਂ ਕੁਝ ਵੀ ਕੀਤਾ ਇਦਾਂ ਦਾ?
ਹਾਂਜੀ, ਔਰ ਮੈਂ ਰਿਕਾਰਡਿੰਗ ਉੱਥੇ ਜਿਹੜੀ ਸਰਕਾਰੀ ਜਿਹਨੂੰ ਆਪਾਂ ਕੈਮਰੇ ਮਿਊਨਿਸਪਲ ਕਹਿੰਦੇ ਆ ਨਾ, ਉੱਥੇ ਵੀ ਰਿਕਾਰਡਿੰਗਾਂ ਪਈਆਂ ਪੁਰਾਣੀਆਂ ਤੋਂ ਪੁਰਾਣੀਆਂ। ਵਿਜੀਲੈਂਸ ਜਿਹੜਾ ਵਿਭਾਗ ਹੁੰਦੇ ਨੇ ਉਹਨਾਂ ਕੋਲ ਪਿਆ ਸਾਰਾ ਕੁਝ ਜੀ।
ਠੀਕ ਹੈ ਜੀ। ਤੇ ਇਹ ਤੁਹਾਡੀ ਮਨਜ਼ੂਰੀ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਕ੍ਰਿਸਚਨ ਧਰਮ ਦਾ ਪ੍ਰਚਾਰ ਹੋ ਰਿਹਾ ਸੀ ਜਾਂ ਤੁਹਾਡੀ ਮਨਜ਼ੂਰੀ ਨਹੀਂ ਸੀ?
ਨਹੀਂ ਨਹੀਂ, ਮੇਰੀ ਕੋਈ ਮਨਜ਼ੂਰੀ ਨਹੀਂ ਹੈਗੀ। ਇਹ ਆਪਣੇ ਮਤਲਬ ਕਿ ਲੁੱਕ ਛੁਪ ਕੇ ਕਰਦਾ। ਫਿਰ ਮੈਨੂੰ ਇੱਕ ਦਿਨ ਪਤਾ ਲੱਗ ਗਿਆ ਜਦੋਂ ਇਹਨੇ ਦੋ ਤਿੰਨ ਮੁੰਡਿਆਂ ਨੂੰ ਫਾਂਡੇ ਕੀਤੇ ਫਿਰ ਇਹਨੇ, ਤੇ ਫਿਰ ਇਹ ਦੁਬਈ ਤੱਕ ਪ੍ਰਚਾਰ ਮਤਲਬ ਕਿ ਫੋਨ ਦੇ ਉੱਤੇ ਕਰਦਾ ਪਿਆ।
ਠੀਕ ਹੈ ਜੀ। ਤੁਸੀਂ ਇਸ ਬਾਰੇ ਗੱਲਬਾਤ ਕੀਤੀ ਇਹਨਾਂ ਦੇ ਨਾਲ ਕਿ ਵੀ ਜੋ ਤੁਸੀਂ ਕਰ ਰਹੇ ਹੋ ਗਲਤ ਕਰ ਰਹੇ ਹੋ ਜਾਂ ਸਹੀ ਕਰ ਰਹੇ ਹੋ?
ਹਾਂਜੀ ਹਾਂਜੀ, ਮੈਂ ਇਹਨਾਂ ਨੂੰ ਬਹੁਤ ਵਾਰੀ ਸਮਝਾ ਚੁੱਕਾ, ਨਹੀਂ ਸਮਝਦਾ ਇਹ। ਫਿਰ ਮੈਂ ਸੰਗਤ ਦੀ ਸਲਾਹ ਲਈ, ਸੰਗਤ ਕਹਿੰਦੇ ਆਪਾਂ ਨੂੰ ਇਹ ਬੰਦਾ ਨਹੀਂ ਸਹੀ ਨਹੀਂ ਹੈਗਾ। ਇੱਕ ਫਿਰ ਇਹਨੇ ਕਥਾ ਕਰਨੀ, ਕਥਾ ਵੀ ਸਾਰੀ ਜਨਾਨੀਆਂ ਤੇ ਲਾਉਣੀ ਇਹਨੇ। ਕੋਈ ਸਹੀ ਕੋਈ ਇਹਦੇ ਚ ਗੁਣ ਨਹੀਂ ਹੈਗਾ ਬੰਦੇ 'ਚ। ਫਿਰ ਜਨਾਨੀਆਂ ਨੇ ਸਾਨੂੰ ਉਲਾਮੇ ਦਿੱਤਾ, ਫਿਰ ਕਹਿੰਦੇ ਪ੍ਰਧਾਨ ਸਾਹਿਬ ਜੀ ਇਹਨੂੰ ਤੁਸੀਂ ਹਟਾਓ ਤੇ ਹੋਰ ਬੰਦਾ ਪਾਓ। ਕਹਿੰਦੇ ਸਾਡੇ ਕੱਪੜਿਆਂ ਤੱਕ ਗੱਲਾਂ ਕਰਦਾ ਹੈ ਕਥਾ ਦੇ ਵਿੱਚ।
ਜਿਹੜੀ ਯਾਨੀ ਕਿ ਹਰ ਸੰਡੇ ਨੂੰ ਕਥਾ ਹੁੰਦੀ ਸੀ ਜਾਂ ਹਰ ਡੇਲੀ ਕਥਾ ਚੱਲਦੀ ਹੁੰਦੀ ਸੀ?
ਨਹੀਂ, ਸੰਡੇ ਸੰਡੇ ਹੁੰਦੀ ਵਾਹਿਗੁਰੂ ਜੀ।
ਅੱਛਾ, ਉਹਦੇ ਵਿੱਚ ਸੰਗਤ ਕਹਿੰਦੀ ਕਿ ਗ੍ਰੰਥੀ ਸਿੰਘ ਕਥਾ ਨਹੀਂ ਸਹੀ ਕਰਦੇ, ਇਹ ਇਲਜ਼ਾਮ ਲਾਏ ਉਹਨਾਂ ਨੇ।
ਹਾਂਜੀ ਹਾਂਜੀ।
ਤੇ ਤੁਸੀਂ ਫਿਰ ਗ੍ਰੰਥੀ ਸਿੰਘ ਦੇ ਨਾਲ ਗੱਲ ਨਹੀਂ ਕੀਤੀ ਕਿ ਭਾਈ ਸਾਹਿਬ ਵੀ ਕਥਾ ਜਿਹੜੀ ਆ ਉਹ ਕਿੰਤੂ ਪਰੰਤੂ ਨਾ ਕਰੋ, ਬੀਬੀਆਂ ਦੇ ਉੱਪਰ ਗੱਲਾਂ ਨਾ ਲਾਓ, ਤੁਸੀਂ ਤਰੀਕੇ ਨਾਲ ਗੱਲਬਾਤ ਕਰੋ ਜੋ ਵੀ ਕਥਾ ਕਰਨੀ ਹੈ?
ਨਹੀਂ ਭਾਈ ਸਾਹਿਬ ਜੀ, ਮੈਂ ਬਹੁਤ ਵਾਰੀ ਸਮਝਾ ਚੁੱਕਾ ਪਰ ਇਹ ਸਮਝਦਾ ਹੀ ਨਹੀਂ, ਕਿਉਂਕਿ ਇਹ ਨਾਲ ਹੀ ਉਹਦੇ ਵਿੱਚ ਵੀ ਬਾਈਬਲ ਦੇ ਵੀ ਪ੍ਰਚਾਰ ਵਿੱਚ ਬੋਲ ਜਾਂਦਾ ਕਈ ਵਾਰੀ ਕਥਾ 'ਚ, ਉਹਦੇ ਵਿੱਚ ਬੋਲ ਜਾਂਦਾ ਸੀ, ਨਾਲ ਹੀ ਫਿਰ ਉਹ ਦੋਵਾਂ ਧਰਮਾਂ ਦਾ ਪ੍ਰਚਾਰ ਕਰ ਦਿੰਦੇ।
ਤੁਹਾਡੇ ਕੋਲੇ ਉਹ ਰਿਕਾਰਡਿੰਗਾਂ ਹੈਗੀਆਂ ਨੇ ਜੇ ਉੱਥੇ ਕੈਮਰੇ ਲੱਗੇ ਹੋਏ ਆ ਕਿ ਵੀ ਧਰਮ ਦਾ ਪ੍ਰਚਾਰ ਹੋ ਰਿਹਾ ਆ, ਬਾਈਬਲ ਦਾ ਕਰ ਰਿਹਾ ਜਾਂ ਕਥਾ ਗਲਤ ਕਰ ਰਿਹਾ, ਤੁਹਾਡੇ ਕੋਲ ਰਿਕਾਰਡਿੰਗਾਂ ਹੈਗੀਆਂ ਉਸ ਚੀਜ਼ ਦੀਆਂ?
ਹਾਂਜੀ ਹਾਂ, ਕਥਾ ਦੀ ਰਿਕਾਰਡਿੰਗਾਂ ਹੈਗੀਆਂ ਨੇ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਤੇ ਉਹਨਾਂ ਨੇ ਇਲਜ਼ਾਮ ਲਗਾਏ ਆ ਕੁੱਟਮਾਰ ਦੇ ਕਿ ਤੁਸੀਂ ਉਹਨਾਂ ਦੀ ਕੁੱਟਮਾਰ ਕੀਤੀ ਆ।
ਨਹੀਂ ਵਾਹਿਗੁਰੂ ਜੀ, ਆਹ ਸਾਰੇ ਇਲਜ਼ਾਮ ਝੂਠੇ ਨੇ। ਉਹ ਇੱਥੇ ਸੰਗਤ ਇੰਨੀ ਆਉਂਦੀ, ਕੋਈ ਵੀ ਪੋਰਤ ਤੋਂ ਸੰਗਤ ਦਾ ਬੰਦਾ ਆਪਾਂ ਨੂੰ ਕਹਿ ਦੇਵੇ ਕਿ ਕੁੱਟਿਆ ਇਹਨੂੰ, ਤੇ ਜੋ ਤੁਸੀਂ ਦੰਡ ਲਾਓਗੇ ਆਪਾਂ ਨੂੰ ਮਨਜ਼ੂਰ ਹੈ।
ਅੱਛਾ, ਮੇਨ ਮੁੱਦਾ ਇਹ ਵੀ ਆ ਕਿ ਵੀ ਮਹਾਰਾਜ ਦਾ ਪ੍ਰਕਾਸ਼ ਬੇਸਮੈਂਟ ਦੇ ਵਿੱਚ ਕੀਤਾ ਗਿਆ ਆ, ਬਿਲਡਿੰਗ ਦੇ ਥੱਲੇ। ਉਹ ਗੱਲ ਦੀ ਮਾੜੀ ਸਪਸ਼ਟੀਕਰਨ ਦਿਓ ਵੀ ਤੁਹਾਨੂੰ ਉਦੋਂ ਪਤਾ ਨਹੀਂ ਸੀ ਜਿਸ ਟਾਈਮ ਤੁਸੀਂ ਮਹਾਰਾਜ ਦਾ ਪ੍ਰਕਾਸ਼ ਕੀਤਾ ਕਿ ਭਾਈ ਉੱਤੇ ਬਿਲਡਿੰਗ ਆ, ਉੱਥੇ ਲੋਕ ਤੁਰੇ ਫਿਰਦੇ ਆ, ਅਸੀਂ ਮਹਾਰਾਜ ਦਾ ਪ੍ਰਕਾਸ਼ ਕਿੱਥੇ ਕਰ ਰਹੇ ਆ?
ਨਹੀਂ ਵਾਹਿਗੁਰੂ ਜੀ, ਬੇਸਮੈਂਟ ਤੇ ਹੈਗੀ ਤੇ ਮੈਂ ਜਿੱਥੇ ਲੰਗਰ ਹਾਲ ਹੈ ਨਾ, ਉਹ ਬੇਸਮੈਂਟ ਦੇ ਥੱਲੇ ਹੀ ਹੈ, ਮਤਲਬ ਕਿ ਬਿਲਡਿੰਗ ਦੇ ਥੱਲੇ ਲੰਗਰ ਹਾਲ ਆਉਂਦਾ ਪਿਆ। ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਉਹ ਪਿਛਲੀ ਜਗ੍ਹਾ ਦੇ ਵਿੱਚ ਹੈ, ਮਤਲਬ ਕਿ ਪਿੱਛੇ ਖਾਲੀ ਜਗ੍ਹਾ ਹੁੰਦੀ ਜਿਹੜੀ ਆਪਣੀ, ਉਹ ਹੈ ਬਸ। ਮਹਾਰਾਜ ਜਿੱਥੇ ਪ੍ਰਕਾਸ਼ ਉੱਥੇ ਕੋਈ ਚੀਜ਼ ਨਹੀਂ ਹੈਗੀ, ਉੱਥੇ ਕੋਈ ਬਿਲਡਿੰਗ ਨਹੀਂ, ਕੋਈ ਗੈਪ ਨਹੀਂ।
ਕਹਿਣ ਦਾ ਮਤਲਬ ਕਿ ਬਿਲਡਿੰਗ ਦੇ ਥੱਲੇ ਵਾਲਾ ਜਿਹੜਾ ਹਿੱਸਾ ਹੈ ਉਹ ਪਿੱਛੇ ਨੂੰ ਵਧਿਆ ਹੋਇਆ ਆ, ਜਿਹੜਾ ਵਧਿਆ ਹੋਇਆ ਹਿੱਸਾ ਹੈ ਉਹਦੇ ਵਿੱਚ ਤੁਸੀਂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ, ਵੀ ਉੱਤੇ ਕੋਈ ਜਗ੍ਹਾ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਉਹਦੇ ਉੱਪਰ ਨਾ।
ਹਾਂਜੀ। ਨਹੀਂ ਨਹੀਂ, ਹਾਂਜੀ, ਕੋਈ ਜਗ੍ਹਾ ਨਹੀਂ ਹੈਗੀ ਉੱਤੇ। ਉਹਦੀ ਮੈਂ ਵੀਡੀਓ ਵੀ ਤੁਹਾਨੂੰ ਨਸ਼ਰ ਕਰ ਦਿਆਂਗਾ, ਵੀਡੀਓ ਵੀ ਤੁਹਾਨੂੰ ਬਣਾ ਕੇ ਪਾ ਦਿਆਂਗਾ ਮੈਂ।
ਹਾਂ, ਮੈਨੂੰ ਦੀ ਵੀਡੀਓ ਜ਼ਰੂਰ ਪਾਇਓ। ਤੇ ਉਸ ਤੋਂ ਬਾਅਦ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਤੁਸੀਂ ਕਦੋਂ ਮਹਾਰਾਜ ਦਾ ਪ੍ਰਕਾਸ਼ ਇਸ ਜਗ੍ਹਾ ਦੇ ਉੱਪਰ ਕੀਤਾ ਹੈ, ਇਹ ਜਿਹੜੀ ਜਗ੍ਹਾ ਆ?
ਹਾਂਜੀ। 2012 ਦੇ ਵਿੱਚ ਇੱਥੇ ਆਇਆ ਗੁਰੂ ਘਰ ਵਾਹਿਗੁਰੂ ਜੀ, ਉਦਾਂ ਖੁੱਲਿਆ 2007 ਦਾ।
ਠੀਕ ਹੈ ਜੀ। ਉਸ ਟਾਈਮ ਆਪਣਾ ਤੁਸੀਂ ਸੰਗਤ ਦੀ ਮਦਦ ਲਈ ਸੀ ਜਿਸ ਟਾਈਮ ਤੁਸੀਂ ਗੁਰਦੁਆਰਾ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਆ?
ਹਾਂਜੀ ਵਾਹਿਗੁਰੂ ਜੀ, ਬਸ ਲੋਸਮੈਂਟਾਂ ਕੀਤੀਆਂ ਸੀ, ਪਰ ਉਦੋਂ ਮਤਲਬ ਕਿ ਸੰਗਤ ਦੇ ਕੋਲ ਜਿੱਦਾਂ ਹੁਣ ਕੰਮ ਦੀ ਪ੍ਰੋਬਲਮ ਸੀ, ਨਹੀਂ ਸੀ ਪੈਸਾ ਕੋਈ ਦਿੰਦਾ ਨਾ ਜਿੱਦਾਂ, ਫਿਰ ਅਸੀਂ ਪੰਜ ਛੇ ਸਿੰਘਾਂ ਨੇ ਫਿਰ ਸਲਾਹ ਕੀਤੀ ਮੁੰਡਿਆਂ ਨੇ ਤੇ ਕਿ ਜਗ੍ਹਾ ਪਹਿਲਾਂ ਲਈ ਜਾਵੇ, ਕਿਉਂ ਪਲਾਕਾ ਲਾ ਕੇ ਸੀ ਵੇਚਣ ਵਾਸਤੇ ਮਾਲਕ, ਤੇ ਉਹ ਕਹਿੰਦਾ ਮੈਂ ਜਗ੍ਹਾ ਵੇਚਣੀ, ਜੇ ਤੁਸੀਂ ਲੈਣੀ ਤਾਂ ਠੀਕ ਹੈ, ਨਹੀਂ ਤੇ ਕਹਿੰਦੇ ਫਿਰ ਸਮਾਨ ਤੁਹਾਨੂੰ ਚੁੱਕਣਾ ਪੈਣਾ।
ਓਕੇ।
ਫਿਰ ਔਨ the support ਸਾਨੂੰ ਫਿਰ ਜਗ੍ਹਾ ਲੈਣੀ ਪਈ ਸੀ। ਤਾਏ ਮੇਰੇ ਦੇ ਜਿਹੜਾ ਲੜਕਾ, ਫਿਰ ਉਹਨੇ ਜਗ੍ਹਾ ਆਪਣੇ ਨਾਂ ਤੇ ਲੋਨ ਕਰਕੇ ਫਿਰ ਲੈ ਕੇ ਦਿੱਤੀ ਸਾਨੂੰ।
ਠੀਕ ਹੈ ਜੀ। ਯਾਨੀ ਕਿ ਜਿਹੜੀ ਇਹ ਹੁਣ ਜਗ੍ਹਾ ਆ, ਇਹ ਤੁਹਾਡੇ ਤਾਏ ਦੇ ਮੁੰਡੇ ਦੇ ਨਾਂ ਦੇ ਉੱਪਰ ਲੋਨ ਹੋਇਆ ਆ, ਤੇ ਯਾਨੀ ਕਿ ਕਿਰਾਇਆ ਜਿਹੜਾ ਹੁਣ ਗੁਰਦੁਆਰਾ ਸਾਹਿਬ 'ਚ ਉਹ ਤੁਹਾਡੇ ਤਾਏ ਦੇ ਮੁੰਡੇ ਨੂੰ ਜਾਂਦਾ, ਜਿਹੜਾ ਵੀ ਜਿੰਨਾ ਵੀ ਹੋਊਗਾ।
ਹਾਂਜੀ। ਹਾਂਜੀ। ਹਾਂਜੀ ਜੀ, ਉਹ ਨਹੀਂ ਕਿਸ਼ਤ ਜਾਂਦੀ ਵਾਹਿਗੁਰੂ ਜੀ, 1175 ਰੁਪਏ ਕਿਸ਼ਤ ਜਾ ਰਹੀ ਹੈ।
ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਤੁਹਾਡੇ ਤੇ ਇੱਕ ਹੋਰ ਇਲਜ਼ਾਮ ਆ ਕਿ ਤੁਸੀਂ ਗੁਰਦੁਆਰਾ ਸਾਹਿਬ ਦੀ ਸਮੱਗਰੀ ਵੇਚਦੇ ਹੋ, ਦੁੱਧ ਵੇਚਤਾ, ਆਟਾ ਦਾਲਾਂ ਵੇਚਤੀਆਂ, ਤੁਹਾਡੀ ਦੁਕਾਨਾਂ ਦੇ ਉੱਪਰ ਜਾਂਦੀਆਂ ਨੇ, ਉਹਦੇ ਵਿੱਚ ਕੀ ਸੱਚਾਈ ਹੈ ਜੀ?
ਹਾਂਜੀ। ਨਹੀਂ ਵਾਹਿਗੁਰੂ ਜੀ, ਸਮਾਨ ਚਲੋ ਮੈਂ ਮੰਨਣਾ ਸਮਾਨ ਗਿਆ ਜ਼ਰੂਰ ਹੈ, ਸਮਾਨ ਗਿਆ, ਉਹੀ ਸਮਾਨ ਦੇ ਜਿਹੜਾ ਸਮਾਨ ਆਪਾਂ ਲਿਆਈ ਦਾ ਗੁਰਦੁਆਰੇ ਦਾ ਲੰਗਰ ਦਾ, ਜਿਹਦਾ ਆਟਾ ਹੋ ਗਿਆ ਲਿਆਉਣਾ ਪੈਂਦਾ ਕਈ ਵਾਰੀ, ਕੋਈ ਹੋਰ ਚੀਜ਼ਾਂ ਤੇਲ ਵਗੈਰਾ, ਉਹ ਪਰ ਚੇਂਜ ਕਰਕੇ ਉਹ ਸਮਾਨ ਲੈ ਲਈਦਾ ਸੀ ਉਹਦਾ।
ਠੀਕ ਹੈ ਜੀ। ਤੇ ਹੁਣ ਜਿਹੜਾ ਇਹ ਮੁੱਦਾ ਜਿਹੜਾ ਇੰਨਾ ਭਖਿਆ ਕਾਹਤੋਂ ਪਿਆ ਆ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਇਹ ਮੁੱਦਾ ਜਿਹੜਾ ਆ ਕਾਹਤੋਂ ਜ਼ਿਆਦਾ ਇੰਨਾ ਹਾਈਲਾਈਟ ਹੋ ਰਿਹਾ ਇਸ ਟਾਈਮ?
ਹਾਂਜੀ। ਇਹ ਭਾਈ ਸਾਹਿਬ ਜੀ, ਇਹ ਮੁੜ ਕੇ ਨਿੱਜੀ ਰੰਜਿਸ਼ ਇਹਦੀ ਮੇਰੇ ਤੋਂ ਇੰਡੀਆ ਤੋਂ ਹੈ।
ਕਿਹਨਾਂ ਨੂੰ?
ਤੇ ਇਹ ਸਾਡੇ ਇਹ ਬਾਬਾ ਜੀ ਨੂੰ, ਇਹ ਨੌਕਰੀ ਕਰਕੇ ਆ ਸਾਡੇ ਪਿੰਡ ਪਹਿਲਾਂ।
ਠੀਕ ਹੈ ਜੀ।
ਪਿੰਡ ਡੱਡੀਆਂ ਤਲਵੰਡੀ ਦੇ ਵਿੱਚ ਇਹਨੇ ਨੌਕਰੀ ਕੀਤੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਉੱਥੋਂ ਇਹ ਸਾਡੇ ਪੂਰੇ ਮੇਰੇ ਇੰਡੀਆ ਤੱਕ ਦਾ ਵੈਰ ਪਿੰਡ ਨਾਲ ਪਿਆ ਉੱਥੇ। ਉਹ ਮੈਨੂੰ ਬਾਅਦ ਚ ਦੱਸਿਆ ਘਰਦਿਆਂ ਨੇ, ਕਹਿੰਦੇ ਤੂੰ ਕਿੱਥੇ ਰੱਖ ਲਿਆ ਕੋਲ, ਕਹਿੰਦੇ ਬੰਦਾ ਸਹੀ ਨਹੀਂ ਹੈਗਾ।
ਠੀਕ ਹੈ ਜੀ। ਇਸ ਟਾਈਮ ਤੁਹਾਡੇ ਤੁਸੀਂ ਯਾਨੀ ਕਿ ਪੇਪਰ ਬਣਵਾ ਕੇ ਦਿੱਤੇ ਆ ਗ੍ਰੰਥੀ ਸਿੰਘ ਨੂੰ ਜਾਂ ਬਿਨਾਂ ਪੇਪਰਾਂ ਤੋਂ ਹੀ ਨੇ ਇਹ?
ਨਹੀਂ, ਪੇਪਰ ਸਾਰੇ ਨੂੰ ਜੋ ਤੂੰ ਸਪੇਨ ਤੋਂ ਮੰਗਾਇਆ ਮੈਂ, ਉਹ ਉੱਦਾਂ 2.5-3 ਸਾਲ ਕੈਨੇਡਾ ਲੱਗਾ ਰਿਹਾ ਤੇ ਪੇਪਰ ਇੱਥੋਂ ਗੁਰੂ ਘਰੋਂ ਹੀ ਬਣੇ ਨੇ।
ਠੀਕ ਹੈ, ਨਹੀਂ ਕਿ ਇਸ ਟਾਈਮ ਮੌਜੂਦਾ ਬਾਬਾ ਜੀ ਕੋਲ ਪੇਪਰ ਹੈਗੇ ਆ?
ਹਾਂਜੀ।
ਤੁਸੀਂ ਬਾਬਾ ਜੀ ਦੇ ਨਾਲ ਬੈਠ ਕੇ ਡਿਬੇਟ ਕਰਨ ਨੂੰ ਤਿਆਰ ਹੋ?
ਪੇਪਰ ਹੈਗੇ।
ਜੇ ਸੰਗਤ ਦੇ ਵਿੱਚ ਤੁਹਾਨੂੰ ਚੈਲੰਜ ਕਰਦੇ ਨੇ ਵੀ ਭਾਈ ਆ ਕੇ ਮੇਰੇ ਨਾਲ ਗੱਲਬਾਤ ਕਰ, ਤੁਸੀਂ ਆਉਣ ਨੂੰ ਤਿਆਰ ਹੋ ਸੰਗਤ ਦੇ ਵਿੱਚ?
ਹਾਂਜੀ, ਸੰਗਤ ਵਿੱਚ ਮੈਂ ਆਉਣ ਨੂੰ ਤਿਆਰ ਹਾਂ, ਮੇਰੇ ਨਾਲ ਆ ਕੇ ਡਿਬੇਟ ਕਰੇ ਤੇ ਨਾਲ ਉਹ ਗੁੜੀਆ ਵੀ ਆਏਗੀ ਨਾਲ।
ਠੀਕ ਹੈ ਜੀ। ਕਿਹੜੀ ਗੁੜੀਆ ਜਿਹਦੇ ਨਾਲ ਛੇੜਛਾੜ ਕੀਤੀ ਸੀ ਬਾਬਾ ਜੀ ਨੇ 2013 ਦੇ ਵਿੱਚ ਉਹ?
ਹਾਂਜੀ, 23 ਚ, 23 ਚ।
2023 ਦੇ ਵਿੱਚ, ਸੌਰੀ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਭਾਜੀ, ਤੁਸੀਂ ਹੋਰ ਕੋਈ ਗੱਲ ਸਾਹਮਣੇ ਰੱਖਣੀ ਹੈ ਤੁਸੀਂ ਰੱਖ ਸਕਦੇ ਹੋ। ਇਸ ਟਾਈਮ ਤੁਹਾਨੂੰ ਹਜ਼ਾਰਾਂ ਲੋਕ ਜਿਹੜੇ ਆ ਸੁਣ ਰਹੇ ਆ ਤੁਹਾਡੀ ਆਵਾਜ਼।
ਤੇ ਆਹ ਥੋੜੇ ਜਿਹੇ ਵਿਚਾਰ ਲੈ ਲੈਣੇ ਕੁੜੀ ਦੇ ਵੀ ਤੇ ਸਾਰਿਆਂ ਨੂੰ ਪਤਾ ਹੋ ਜਾਏ।
ਕੁੜੀ ਨਾਲ ਕਰਾ ਦਿਓ ਗੱਲ ਜੇ ਬੇਟੀ ਤੁਹਾਡੇ ਕੋਲ ਹੀ ਆ ਤੇ ਜੀ।
ਹਾਂਜੀ।
ਹਾਂਜੀ ਹਾਂਜੀ ਭਾਜੀ, ਕਰੋ ਗੱਲ।
ਥੋੜੀ ਜਿਹੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਗੁਰਜੀਤ ਕੌਰ ਹੈ ਜੀ।
ਠੀਕ ਹੈ ਜੀ। 2023 ਦੇ ਵਿੱਚ ਸਤਨਾਮ ਸਿੰਘ ਜੀ ਕਹਿੰਦੇ ਆ ਕਿ ਵੀ ਲੜਕੀ ਦੇ ਨਾਲ ਛੇੜਛਾੜ ਕੀਤੀ ਗਈ ਸੀ, ਤੁਹਾਡੇ ਨਾਲ ਛੇੜਛਾੜ ਕੀਤੀ ਗਈ ਸੀ ਬਾਬਾ ਜੀ ਵੱਲੋਂ ਜਾਂ ਹੋਰ ਕੋਈ ਲੜਕੀ ਦੇ ਨਾਲ ਕੀਤੀ ਗਈ ਸੀ?
ਹਾਂਜੀ, ਮੇਰੇ ਨਾਲ ਵੀ ਕੀਤੀ ਗਈ ਸੀ ਤੇ 2-3 ਮਹੀਨੇ ਬਾਅਦ ਕਿਸੇ ਹੋਰ ਲੜਕੀ ਨਾਲ ਹੀ ਉਹਨਾਂ ਵੱਲੋਂ ਬਦਤਮੀਜ਼ੀ ਕੀਤੀ ਗਈ ਸੀ। ਅਸੀਂ ਦੋਨੋਂ ਹੀ ਕੁੜੀਆਂ ਇੱਕ ਹੀ ਪਰਿਵਾਰ ਤੋਂ ਆ, ਹਾਂਜੀ।
ਠੀਕ ਹੈ ਜੀ। ਤੁਸੀਂ ਸੰਗਤ ਦੇ ਵਿੱਚ ਆਉਣ ਨੂੰ ਤਿਆਰ ਹੋ?
ਹਾਂਜੀ।
ਜੋ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਹੈ, ਤੁਹਾਨੂੰ ਸੰਗਤ ਦੇ ਵਿੱਚ ਆਉਣਾ ਪੈ ਗਿਆ, ਬਾਬਾ ਜੀ ਆ ਕੇ ਸਤਨਾਮ ਸਿੰਘ ਦੇ ਨਾਲ ਡਿਬੇਟ ਕਰਦੇ ਬਹਿੰਦੇ ਆ।
ਹਾਂਜੀ ਹਾਂ ਹਾਂਜੀ, ਬਿਲਕੁਲ ਆਉਣ ਲਈ ਤਿਆਰ ਹਾਂ ਜੀ, ਕਿਉਂਕਿ ਪਹਿਲਾਂ ਵੀ ਜਦੋਂ ਇਸਨੇ ਬਦਤਮੀਜ਼ੀ ਕੀਤੀ ਸੀਗੀ ਤਾਂ ਸੰਗਤ ਵੱਲੋਂ ਇਸ ਨੂੰ ਬਹੁਤ ਜ਼ਿਆਦਾ ਮਤਲਬ ਇਹਦੇ ਤੇ ਲਾਹਨਤਾਂ ਪਾਈਆਂ ਗਈਆਂ ਸੀਗੀਆਂ।
ਠੀਕ ਹੈ ਜੀ, ਚਲੋ ਠੀਕ ਹੈ ਵੀਰੇ।
ਹਾਂਜੀ ਹਾਂਜੀ।
ਫਿਰ ਜਦੋਂ ਮੈਂ ਵੀਡੀਓ ਜਿਹੜੀ ਹੈ ਛੱਡਣ ਲੱਗਿਆ, ਜੇ ਬਾਬਾ ਜੀ ਵੀਡੀਓ ਸੁਣਨਗੇ ਤਾਂ ਉਹ ਤੁਹਾਡੇ ਨਾਲ ਬੈਠਣਾ ਚਾਹੁੰਦੇ ਨੇ, ਡਿਬੇਟ ਕਰਨੀ ਚਾਹੁੰਦੇ ਨੇ ਤਾਂ ਜ਼ਰੂਰ ਪਹੁੰਚਿਓ ਜਾਂ ਜਿੱਥੇ ਵੀ ਰੱਖਦੇ ਨੇ।
ਹਾਂਜੀ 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 ਹਾਂਜੀ, ਇੱਕ ਹੋਰ ਕਮੇਟੀ ਮੈਂਬਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਪਲੀਜ਼ ਉਹਨਾਂ ਲਈ ਵੀ ਤੁਸੀਂ।
ਠੀਕ ਹੈ। ਹਾਂਜੀ ਹਾਂਜੀ, ਕਰਾਓ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਬਾਬਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਇਹ ਗੱਲ ਹੋਈ ਨਾ, ਸਾਰੀ ਗੱਲ ਦਾ ਪਤਾ ਲੱਗਿਆ ਤੇ ਜਦੋਂ ਇਹ
ਤੁਹਾਡਾ ਨਾਮ ਬਾਬਾ ਜੀ, ਤੁਹਾਡਾ ਪਹਿਲਾਂ ਨਾਮ ਦੱਸੋ, ਨਾਮ ਕੀ ਹੈ ਤੁਹਾਡਾ?
ਮੈਂ ਵਰਿੰਦਰ ਸਿੰਘ ਸੰਧੂ ਹੈ ਜੀ ਮੇਰਾ ਨਾਮ।
ਠੀਕ ਹੈ ਬਾਬਾ ਜੀ, ਹਾਂਜੀ।
ਹਾਂਜੀ। ਇਹ ਜਦੋਂ ਗੱਲਬਾਤ ਹੋਈ ਸਾਰੀ ਤੇ ਮਤਲਬ ਕਿ ਮੈਂ ਬਾਬਾ ਜੀ ਨੂੰ ਕਿਹਾ ਵੀ ਮੈਂ ਬਾਬਾ ਜੀ ਇਹ ਗੱਲ ਗਲਤ ਹੈ ਵੀ ਤੁਸੀਂ ਏਦਾਂ ਵੀ ਦੂਸਰੇ ਧਰਮ ਦਾ ਵੀ ਪ੍ਰਚਾਰ ਕਰ ਰਹੇ ਹੋ ਨਾਲ, ਤੇ ਨਾਲੇ ਮੈਂ ਕਿਹਾ ਤੁਸੀਂ ਆ ਜਿਹੜੀਆਂ ਤੁਸੀਂ ਹਰਕਤਾਂ ਕਰਦੇ ਹੋ ਬਾਬਾ ਜੀ ਇਹ ਗਲਤ ਨੇ, ਵੀ ਇਹ ਚੱਲਣਾ ਨਹੀਂ, ਇੱਥੇ ਨਹੀਂ ਕੰਮ ਚੱਲਣਾ ਹੈਗਾ। ਵੀ ਪਿੱਛੇ ਜਿਵੇਂ ਮਤਲਬ ਕਿ ਮੈਂ ਇਹਦਾ ਬੈਕਗ੍ਰਾਉਂਡ ਸੁਣਿਆ ਬੰਦੇ ਦਾ, ਜਦੋਂ ਇਹ ਇੰਡੀਆ ਤੋਂ ਆਇਆ, ਇਹਨੂੰ ਪਹਿਲਾਂ ਵੀ 2-3 ਗੁਰੂ ਘਰਾਂ ਦੇ ਵਿੱਚੋਂ ਕੱਢਿਆ ਗਿਆ ਇਹਦੀਆਂ ਗਲਤ ਹਰਕਤਾਂ ਕਰਕੇ।
ਠੀਕ ਹੈ।
ਠੀਕ ਹੈ।
ਮੈਂ ਕਿਹਾ ਕਿ ਮੈਂ ਤੇਰਾ ਬੈਕਗ੍ਰਾਉਂਡ ਬਾਬਾ ਜੀ ਸੁਣਿਆ ਹੋਇਆ ਪਹਿਲਾਂ, ਤੇ ਮਤਲਬ ਕਿ ਗਲਤ ਹੈ ਸਾਰਾ ਕੁਝ। ਇਹਨੇ ਬਾਬਾ ਜੀ ਨੇ ਇਹਨੇ ਮਤਲਬ ਪ੍ਰਧਾਨ ਜੀ ਨੇ ਜਦੋਂ ਕਹਿ ਦਿੱਤਾ ਨਾ ਵੀ ਤੇਰਾ ਕੰਟਰੈਕਟ ਖਤਮ ਹੈ, ਵੀ ਤੂੰ ਜਾ ਸਕਦਾ ਹੈ ਨਾ, ਵੀ ਮੈਂ ਅੱਗੇ ਤੇਰਾ ਕੰਟਰੈਕਟ ਨਹੀਂ ਲਾਣਾ। ਇਹ ਬੰਦਾ ਮੇਰੇ ਸਾਹਮਣੇ ਤਾਬਿਆ ਤੋਂ ਉੱਠਿਆ, ਮਹਾਰਾਜ ਦੀ ਤਾਬਿਆ, ਇੱਕ ਗ੍ਰੰਥੀ ਸਿੰਘ ਦਾ ਰੁਤਬਾ ਬਹੁਤ ਵੱਡਾ ਹੁੰਦਾ ਹੈ ਨਾ, ਮਹਾਰਾਜ ਦੀ ਤਾਬਿਆ ਤੋਂ ਉੱਠਿਆ ਤੇ ਉੱਠਦਿਆਂ ਸਾਰ ਹੀ ਜਦੋਂ ਇਹਨਾਂ ਨੇ ਬਾਬਾ ਜੀ ਨੇ ਇਹ ਗੱਲ ਸੁਣੀ ਵੀ ਮੇਰਾ ਕੰਟਰੈਕਟ ਅੱਗੇ ਤੁਸੀਂ ਖਤਮ ਕਰ ਰਹੇ ਹੋ, ਤੇ ਇਹਨਾਂ ਨੇ ਇਹ ਨਹੀਂ ਵੀ ਹਾਂ ਮੈਂ ਦੋ ਬੰਦੇ ਇਕੱਠੇ ਕਰਾਂ, ਵਿਚਾਰ ਵਟਾਂਦਰਾ ਕਰਾਂ, ਵੀ ਬੜੇ ਸਹਿਜ ਸੁਭਾਅ ਨਾਲ ਗੱਲ ਕਰਾਂ, ਇਹਨਾਂ ਨੇ ਗਾਲੀ ਗਲੋਚ ਕੀਤੀ ਉੱਥੇ। ਪ੍ਰਧਾਨ ਕੌਣ ਹੁੰਦਾ, ਉਹਦੇ ਪਿਓ ਦਾ ਗੁਰਦੁਆਰਾ ਹੈ, ਉਹਦਾ ਪਿਓ ਇੱਥੇ ਦੇ ਕੇ ਜਾਂਦਾ ਹੈ, ਮੈਨੂੰ ਕੱਢ ਕੇ ਵਿਖਾਵੇ। ਤੇ ਫਿਰ ਉਸ ਟਾਈਮ ਇੱਕ ਇਸ ਬੰਦੇ ਨੇ ਇਹ ਗੱਲ ਕਹੀ ਬਾਬਾ ਜੀ ਨੇ ਕਿ ਮੈਂ ਕਹਿੰਦਾ ਜਿਹੜੀ ਕੁੜੀ ਬਾਰੇ ਕਹਿੰਦਾ ਪ੍ਰਧਾਨ ਗੱਲ ਕਰਦਾ, ਕਹਿੰਦਾ ਉਹਨੂੰ ਤਾਂ ਸਾਰਾ ਪੋਰਤੋ ਜਾਣਦਾ। ਮੈਂ ਇਹਨੂੰ ਇਹ ਗੱਲ ਕਹੀ, ਬਾਬਾ ਜੀ ਤੁਸੀਂ ਕਿਸੇ ਦੀ ਧੀ ਭੈਣ ਨੂੰ ਕਿਵੇਂ ਜੱਜ ਕਰਦੇ ਪਏ ਹੋ, ਤੁਸੀਂ ਇਹ ਗੱਲ ਕਿਵੇਂ ਬੋਲਦੇ ਪਏ ਹੋ, ਹੈਂ? ਬਾਬਾ ਜੀ ਉਸ ਤੋਂ ਬਾਅਦ ਜਦੋਂ ਇਹ ਸਾਰੇ ਸੰਗਤ ਅਗਲੇ ਐਤਵਾਰ ਇਕੱਠੀ ਹੋਈ, ਉੱਥੇ ਗੱਲ ਹੋਈ, ਤਾਂ ਮੈਂ ਇਹਨੂੰ ਕਿਹਾ, ਮੈਂ ਬਾਬਾ ਜੀ ਤੁਸੀਂ ਪਿਛਲੇ ਐਤਵਾਰ ਆਹ ਗੱਲ ਬੋਲੀ, ਬਾਬਾ ਸ਼ਰੇਆਮ ਮੂੰਹ ਤੇ ਮੁੱਕਰ ਗਿਆ। ਬਾਬਾ ਜੀ, ਵੀਰ ਜੀ, ਬਾਬਾ ਕਹਿੰਦਾ ਮੈਂ ਤੇ ਇਹ ਗੱਲ ਕਹੀ ਨਹੀਂ ਹੈਗੀ। ਤੇ ਮੈਂ ਖੁਦ ਬਾਬਾ ਜੀ ਕੋਲ ਖੜਾ, ਇਹਨਾਂ ਨੇ ਖੁਦ ਬਾਈਬਲ ਰੱਖੀ ਹੋਈ ਹੈ ਉੱਥੇ, ਤੇ ਇਹ ਕ੍ਰਿਸਚਨ ਧਰਮ ਦਾ ਨਾਲ ਪ੍ਰਚਾਰ ਕਰਾਉਂਦੇ ਨੇ, ਜੋ ਕਿ ਬਿਲਕੁਲ ਨਿੰਦਣਯੋਗ ਗੱਲ ਹੈ। ਇਹ ਸੰਗਤ ਦੇ ਵਿੱਚ ਵੀ ਕੁਝ ਵੀਰਾਂ ਨੂੰ ਗੱਲ ਕਹੀ ਗਈ ਸੀ, ਕੁਝ ਕੁ ਵੀਰਾਂ ਨੇ ਕਿਹਾ ਵੀ ਇਹ ਗਲਤ ਏ, ਕੁਝ ਕੁ ਵੀਰਾਂ ਦੇ ਬਿਆਨ ਆਏ ਕਿ ਚਲੋ ਬਾਈਬਲ ਦਾ ਹੋਣਾ ਕਿਹੜਾ ਗਲਤ ਏ। ਤੁਸੀਂ ਇਹ ਗੱਲ ਦਾ ਵਿਚਾਰ ਦਿਓ ਕਿ ਗੁਰੂ ਘਰ ਦੇ ਵਿੱਚ ਬਾਈਬਲ ਦਾ ਇੱਕ ਹੋਣਾ ਸਹੀ ਗੱਲ ਏ ਜਾਂ ਗਲਤ ਹੈ?
ਭਾਜੀ ਇਹ ਤਾਂ ਜੇ ਤੁਸੀਂ ਜਦੋਂ ਤੁਹਾਨੂੰ ਇੰਨੀਆਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਠੀਕ ਹੈ ਜੀ, ਫਿਰ ਤੁਹਾਨੂੰ ਉਦੋਂ ਹੀ ਗ੍ਰੰਥੀ ਸਿੰਘ ਨੂੰ ਜਵਾਬ ਦੇਣਾ ਚਾਹੀਦਾ ਸੀ। ਇਹ ਤਾਂ ਹੁਣ ਇਹ ਗੱਲ ਹੋ ਗਈ, ਲੋਕਾਂ ਨੇ ਇਹ ਕਹਿਣਾ ਆ ਕਿ ਵੀ ਗ੍ਰੰਥੀ ਸਿੰਘ ਨੇ ਇਲਜ਼ਾਮ ਲਾਏ ਨੇ ਪ੍ਰਧਾਨ ਦੇ ਉੱਪਰ, ਤੇ ਹੁਣ ਪ੍ਰਧਾਨ ਜਿਹੜਾ ਹੈ ਗ੍ਰੰਥੀ ਸਿੰਘ ਦੇ ਉੱਪਰ ਇਲਜ਼ਾਮ ਲਗਾ ਰਿਹਾ ਆ। ਜੇ ਤਾਂ ਇਹ ਤਾਂ ਗੱਲਾਂ ਭਾਜੀ ਇਹ ਨੇ, ਤੁਹਾਡੇ ਕੋਲ ਜੇ ਪ੍ਰੂਫ ਨੇ, 2023 ਦੇ ਵਿੱਚ ਕੁੜੀ ਨਾਲ ਬਦਤਮੀਜੀ ਹੋਈ ਦੀ ਵੀਡੀਓ ਆ, ਬਾਈਬਲ ਦੇ ਨਾਲ ਹੀ ਵੀਡੀਓ ਆ ਤੁਹਾਡੇ ਕੋਲ ਕਿ ਬਾਈਬਲ ਦਾ ਪ੍ਰਚਾਰ ਕੀਤਾ ਜਾ ਰਿਹਾ ਆ, ਫਿਰ ਤੁਸੀਂ ਸੱਚੇ ਹੋ, ਪੁਰਾਣੀਆਂ ਵੀਡੀਓ ਤੁਹਾਡੇ ਕੋਲ ਨੇ।
ਉਹ ਹਾਂਜੀ। ਹਾਂਜੀ। ਹਾਂਜੀ।
ਜਿੱਦਾਂ ਸਤਨਾਮ ਸਿੰਘ ਨੇ ਕਿਹਾ ਕਿ ਪਾਦਰੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਸੀਗੇ ਇਹਨਾਂ ਦੇ ਕੋਲੇ,
ਹਾਂਜੀ। ਹਾਂਜੀ।
ਫਾਂਡੇ ਵੀ ਕਰਦੇ ਰਹੇ ਨੇ। ਜੇ ਤੁਹਾਡੇ ਕੋਲ ਵੀਡੀਓ ਹੈਗੀਆਂ ਨੇ ਤਾਂ ਉਹ ਚੀਜ਼ ਦਾ ਸਬੂਤ ਹੈਗਾ ਕਿ ਵੀ ਹਾਂ ਤੁਸੀਂ ਸੱਚੇ ਹੋ।
ਹਾਂਜੀ।
ਹਾਂ, ਹੁਣ ਮੈਂ ਤਾਂ ਇਹੀ ਚਾਹੂੰਗਾ।